ਸਰ, ਵਕੀਲ ਉੱਪਰ ਹਮਲਾ ਹੋਇਆ ਜੀ ਤੇ ਕੀ ਕਾਰਵਾਈ ਪਾਈ ਗਈ ਹੈ ਜਿਹੜਾ ਹੈਗਾ?
ਹਾਂਜੀ, ਇਹ ਸਰ ਕੱਲ ਮਤਲਬ ਮਾਰਨਿੰਗ ਦਾ ਝਗੜਾ ਜੀ। ਇਹਦਾ ਨਾਮ ਹੈਗਾ ਕੁਲਤਾਰ ਸਿੰਘ, ਐਡਵੋਕੇਟ ਨੇ, ਪ੍ਰੈਕਟਿਸ ਸਮਰਾਲੇ ਵੀ ਕਰਦੇ ਨੇ, ਇਸ ਤੋਂ ਇਲਾਵਾ ਖਮਾਣੋ ਵੀ ਕਰਦੇ ਨੇ, ਐਸੋਸੀਏਸ਼ਨ ਦੇ ਬਾਰ ਦੇ ਮੈਂਬਰ ਨੇ। ਇਹਨਾਂ ਦਾ ਗਵਾਂਢੀ ਸੀ ਮੁੰਡਾ ਸੁਰਿੰਦਰ ਸਿੰਘ ਇਲੀਅਸ ਬਿੱਲੂ, ਉਹਦੇ ਕਿਰਪਾਨ ਨਾਲ ਹਮਲਾ ਕਰ ਦਿੱਤਾ ਸੀ। ਇਸੇ ਦੌਰਾਨ ਜਦੋਂ ਉਹਦੀ ਵਾਈਫ ਤੇ ਮਦਰ ਉਹਨੂੰ ਬਚਾਉਣ ਲਈ ਪਹੁੰਚੀਆਂ, ਉਹਨਾਂ ਦੇ ਵੀ ਸੱਟਾਂ ਲੱਗੀਆਂ। ਫਿਰ ਇਹ ਤਿੰਨੇ ਜਣੇ ਐਡਮਿਟ ਹੋ ਗਏ ਸੀ ਤੇ ਐਡਵੋਕੇਟ ਸਾਹਿਬ ਦੀ ਸਟੇਟਮੈਂਟ ਤੇ ਅਸੀਂ FIR lodge ਕਰਤੀ ਹੈ, ਸੁਰਿੰਦਰ ਸਿੰਘ ਅਰੈਸਟ ਕਰ ਲਿਆ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਹੁਣ ਸਾਡੇ ਕੋਲ ਪੁਲਿਸ ਰਿਮਾਂਡ ਤੇ ਹੈ।
ਕਿੰਨੇ ਦਿਨ ਦਾ ਰਿਮਾਂਡ ਹੈਗਾ ਜੀ ਤੇ ਹਮਲੇ ਦੇ ਕੀ ਕਾਰਨ ਸੀਗੇ?
ਜੀ, ਇਹ 5 ਦਿਨ ਦਾ ਰਿਮਾਂਡ ਲਿਆ ਜੀ ਅਸੀਂ ਮਾਨਯੋਗ ਅਦਾਲਤ ਤੋਂ। ਤੇ ਹਮਲੇ ਦੀ ਨਾ ਰੰਜਿਸ਼ ਇਹ ਸੀ, ਕੁਝ ਸਮਾਂ ਪਹਿਲਾਂ ਵਕੀਲ ਦਾ ਆਪਣੇ ਐਡਵੋਕੇਟ ਸਾਹਿਬ ਨੇ ਆਪਦੇ ਘਰ ਦੇ ਅੱਗੇ ਸੀਸੀ ਕੈਮਰੇ ਲਗਾਏ ਸੀ, ਉਸ ਦੇ ਕਾਰਨ ਇਹਨਾਂ ਦੀ ਰੰਜਿਸ਼ ਦਾ ਇਹ ਲੜਾਈ ਦਾ ਕਾਰਨ ਬਣ ਗਈ।
ਸਰ, ਨਸ਼ੇ ਪੱਤੇ ਕਰਨ ਦਾ ਵੀ ਆਦੀ ਹੈਗਾ ਜੀ ਜਿਹੜਾ ਮੁਜਰਮ ਹੈਗਾ ਜੀ ਇਹ?
ਹਾਂਜੀ, ਇਹ ਗੋਲੀ ਲੈ ਰਿਹਾ ਜੀ, ਇਹਦੀ ਦਵਾਈ ਦਾ ਇਲਾਜ ਚੱਲਦਾ ਜੀ ਇੱਥੋਂ ਸਿਵਲ ਹਸਪਤਾਲ ਸਮਰਾਲੇ ਤੋਂ, ਉੱਥੋਂ ਹਰ ਰੋਜ਼ ਇਹ ਡੋਜ਼ ਲੈਂਦਾ ਸੀ ਨਸ਼ੇ ਦੀ।
ਸਰ, ਕਿਰਪਾਨ ਬਰਾਮਦ ਕਰ ਲਈ ਗਈ ਹੈ ਜਿਹੜੀ ਇਹਨੇ ਵਰਤੀ ਸੀਗੀ ਤੇ ਕਿੱਥੋਂ ਲਿਆਂਦੀ ਸੀ, ਕੁਝ ਪਤਾ ਲੱਗਿਆ?
ਹਾਂਜੀ, ਉਹ ਅਸੀਂ ਰਿਮਾਂਡ ਦੌਰਾਨ ਇਹ ਸਭ ਤੱਥ ਸਾਹਮਣੇ ਲਿਆਵਾਂਗੇ।
ਇਹਦੇ ਤੇ ਕੋਈ ਪਹਿਲਾਂ ਵੀ ਮੁਕੱਦਮਾ ਦਰਜ ਹੈ ਕੋਈ ਨਸ਼ੇ ਦਾ ਜਾਂ ਕੋਈ ਕੁੱਟਮਾਰ ਦਾ?
ਹਾਂਜੀ, ਪਹਿਲਾਂ ਵੀ ਇਹਦੇ ਅਗੇਂਸਟ FIR ਦਰਜ ਹੈ ਜੀ, NDPS act ਦੇ ਅਧੀਨ, ਪਹਿਲਾਂ ਜੇਲ੍ਹ ਰਹਿ ਕੇ ਆਇਆ ਜੀ।
ਲੜਾਈ ਝਗੜੇ ਦਾ ਮਾਮਲਾ ਹੈ ਜੀ ਕੋਈ ਪਹਿਲਾਂ ਵੀ ਨਹੀਂ?
ਉਹ ਰਿਕਾਰਡ ਦੇਖ ਕੇ ਪਤਾ ਲੱਗ ਜੂ, NDPS act ਦਾ ਜ਼ਰੂਰ ਇਹਦੇ ਖਿਲਾਫ ਮੁਕੱਦਮਾ ਦਰਜ ਹੈ ਜੀ।
ਸਰ, ਕੁਝ ਪਤਾ ਲੱਗਿਆ ਕਿ ਦਿਨ ਦਿਹਾੜੇ ਇਸ ਤਰ੍ਹਾਂ ਕਿਰਪਾਨ ਨਾਲ ਹਮਲਾ ਕਰਨਾ ਕਿਉਂ, ਕੀ ਕਾਰਨ ਬਣਿਆ?
ਇਹ ਸਰ ਹੁਣ ਦੇਖੋ, ਅਸੀਂ ਪੁਲਿਸ ਰਿਮਾਂਡ ਦੇ ਦੌਰਾਨ ਸਾਰੇ ਹੀ ਤਫਤੀਸ਼ ਦੇ ਦੌਰਾਨ ਇਹ ਤੱਥ ਸਾਹਮਣੇ ਆ ਜਾਣਗੇ, ਇਹ ਅਸਲ ਕਾਰਨ ਕੀ ਸੀ ਤੇ ਇਹਨੇ ਹਮਲੇ ਕਰਨ ਦੀ ਕੋਸ਼ਿਸ਼ ਕਿੱਦਾਂ ਕੀਤੀ, ਉਹਨੂੰ ਮਾਰ ਦੇਣ ਦੀ ਨੀਅਤ ਨਾਲ, ਤੇ ਉਹਦੇ ਅਗੇਂਸਟ ਅਸੀਂ FIR ਵੀ ਲੌਜ ਕਰੀ ਆ ਜੀ। ਨਾਲ ਦੀ ਨਾਲ ਸਭ ਕੁਝ ਤਫਤੀਸ਼ ਦੇ ਦੌਰਾਨ ਚੱਲਦਾ ਰਹੂਗਾ ਜੀ।